ਪਹਿਲਾਂ ਤਾਂ ਇੱਕ ਸਿੰਘ ਨੇ ਹੁਕਮ ਲਾਇਆ ਸੀ ਵੀ ਜਿਹੜਾ ਵੀ ਇੱਥੇ ਬੁਲਾਰਾ ਆਉਂਦਾ ਵੀ ਉਹ ਥੋੜ੍ਹਾ ਜਿਹਾ ਆਪਦੇ ਬਾਬਤ ਦੱਸ ਦੇਵੇ, ਅਤੇ ਮੈਂ ਜੇ ਖੁਦ ਬਾਬਤ ਕਹਾਂ ਤਾਂ ਮੇਰੀ ਕੋਈ ਨਿੱਜੀ ਪ੍ਰਾਪਤੀ ਨਹੀਂ ਹੈਗੀ। ਮੈਂ ਇੱਕ ਖੇਤੀ, ਸਧਾਰਨ ਖੇਤੀ ਪਰਿਵਾਰ 'ਚੋਂ ਖੇਤੀ ਕਰਦਾ, ਪਰ ਜਿਹੜੀ ਸੰਸਥਾ ਦਾ, ਜਥੇਬੰਦੀ ਦਾ ਨਾਮ ਡਾਕਟਰ ਸਾਹਿਬ ਨੇ ਲਿਆ ਮਿਸਲ ਸਤਲੁਜ, ਉਹ ਪਿਛਲੇ ਦੋ ਕੁ ਸਾਲ ਤੋਂ ਵਜੂਦ ਵਿੱਚ ਆਈ ਆ ਅਤੇ ਉਹਦੇ ਵਿੱਚ ਮੈਂ ਬਤੌਰ ਜਨਰਲ ਸਕੱਤਰ ਦੀ ਸੇਵਾ ਨਿਭਾ ਰਿਹਾ। ਇਹ ਵੀ ਜਨਰਲ ਸਕੱਤਰ ਵੀ ਤਾਂ ਕਹਿਣਾ ਪੈਂਦਾ ਕਿਉਂਕਿ ਜਿੰਨਿਆਂ ਨੇ ਜਥੇਬੰਦੀਆਂ ਜਦੋਂ ਬਣਾਉਂਦੇ ਆ, ਮਜਬੂਰੀ ਹੁੰਦੀ ਆ, ਤੁਹਾਨੂੰ ਇੱਕ ਜਨਰਲ ਸਕੱਤਰ ਦਾ ਅਹੁਦਾ ਦੇਣਾ ਪੈਂਦਾ। ਵੈਸੇ ਅਸੀਂ ਉਹਦੇ ਵਿੱਚ ਗਿਆਰਾਂ ਮੈਂਬਰੀ ਦਾ ਸਿਸਟਮ ਰੱਖਿਆ, ਕੋਈ ਸਾਡਾ ਉਸ ਤਰੀਕੇ ਨਾਲ ਪ੍ਰਧਾਨ ਨਹੀਂ, ਕੋਈ ਸਕੱਤਰ ਨਹੀਂ। ਪਿਛਲੇ ਸਮੇਂ ਦੇ ਵਿੱਚ ਜਥੇਬੰਦੀ ਵੱਲੋਂ ਕੁਛ ਸੰਘਰਸ਼ਾਂ ਦੇ ਵਿੱਚ ਯੋਗਦਾਨ ਪਾਇਆ ਗਿਆ, ਜਿਹਦੇ ਵਿੱਚ ਮੱਤੇਵਾੜੇ ਜਿਹੜਾ ਫੈਕਟਰੀਆਂ ਲੱਗਣੀਆਂ ਸੀ ਉਸ ਟਾਈਮ ਉਹ ਰੋਕੀਆਂ ਗਈਆਂ। ਉਸ ਤੋਂ ਇਲਾਵਾ ਆਪਣੇ ਇੱਥੇ ਸ਼ਰਾਬ ਫੈਕਟਰੀ ਦੇ ਵਿੱਚ ਲਗਾਤਾਰ ਸਹਿਯੋਗ 'ਚ ਰਹੇ ਹਾਂ। ਉਸ ਤੋਂ ਇਲਾਵਾ ਇੱਕ ਬੜੀ ਨਵੀਂ ਸਾਜ਼ਿਸ਼ ਸੀ ਜਿਹੜੀ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਨਹਿਰ ਜਿਹੜੀ ਰਾਜਸਥਾਨ ਫੀਡਰ ਕੰਕਰੀਟ ਕਰਕੇ ਉਹ ਰਾਜਸਥਾਨ ਨੂੰ ਜਾਣਾ ਸੀ, ਉਹਦੇ 'ਤੇ ਆਪਾਂ ਮੁੱਦਕੀ ਮੋਰਚੇ ਦੇ ਨਾਂ ਦਾ ਸੰਘਰਸ਼ ਲੜਿਆ, ਜਿਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਸਹਿਯੋਗ 'ਚ ਰਹੀਆਂ ਅਤੇ ਉਹਦੀ ਆਪਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਇੱਕ ਪ੍ਰਾਪਤੀ ਹੋਈ ਆ ਕਿ ਹੁਣ ਉਹ ਪਾਣੀ ਉੱਥੇ ਜਾਣ ਦੀ ਬਜਾਏ ਤਿੰਨ ਹਜ਼ਾਰ ਕਿਊਸਿਕ ਪਾਣੀ ਤਾਂ ਸਰਹੰਦ ਫੀਡਰ ਵਧਾ ਕੇ ਲਿਆਉਣ ਲੱਗੇ, ਜਿਹੜੀ ਆਪਾਂ ਨੀਲੋ ਨਹਿਰ ਕਹਿ ਦਿੰਦੇ ਉਹਦੇ ਵਿੱਚ, ਅਤੇ ਇੱਕ ਦੋ ਹਜ਼ਾਰ ਕਿਊਸਿਕ ਦੀ ਨਵੀਂ ਨਹਿਰ ਦਾ ਪ੍ਰਪੋਜ਼ਲ ਆਇਆ, ਜਿਹਦੀ ਜਦ ਕਿ ਅਸੀਂ ਮੰਗ ਕਰੀ ਸੀ ਵੀ ਤੁਸੀਂ ਜਿਹੜਾ ਪਾਣੀ ਦੇਣਾ ਉਹ ਰਾਜਸਥਾਨ ਫੀਡਰ 'ਚੋਂ ਦੇ ਦਿਓ, ਇਸ ਪਾਸੇ ਆ। ਉਸ ਤੋਂ ਇਲਾਵਾ ਆਪਾਂ ਤੁਹਾਨੂੰ ਪਤਾ ਹੋਣਾ ਰੋਪੜ ਦੇ ਨੇੜੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਆਖਰੀ ਚੌਂਕੀ ਆ, ਉਹਦੀ ਨਿਸ਼ਾਨੀ ਆ। ਉਹ 'ਤੇ ਇੱਕ ਫੈਕਟਰੀ ਜਿਹੜੀ ਨਾਲ ਸਵਰਾਜ ਦੀ ਸੀ, ਉਹਦਾ ਇੱਕ ਹਿਸਾਬ ਨਾਲ ਕਬਜ਼ਾ ਸੀਗਾ, ਉਹਦੀ ਨਿਸ਼ਾਨਦੇਹੀ ਹੋਈ ਆ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਉਹ ਹੁਣ ਉਹ ਜਗ੍ਹਾ ਜਿਹੜੀ ਸੁਰੱਖਿਅਤ ਹੋਈ ਆ। ਇਸ ਤੋਂ ਇਲਾਵਾ ਜੋ ਆਪਣਾ ਮੰਨਣਾ ਹੈ ਉਹ ਇਹ ਆ ਕਿ ਸਾਨੂੰ ਸਿੱਖਿਆ ਅਤੇ ਸਿਹਤ 'ਤੇ ਜ਼ੋਰ ਦੇਣ ਦੀ ਬਹੁਤ ਲੋੜ ਆ। ਉਹਦੇ ਬਾਬਤ ਅਸੀਂ ਇਸਤਰੀ ਸੰਭਾਲ ਕੈਂਪ ਸ਼ੁਰੂ ਕੀਤੇ ਆ, ਮਿਸਲ ਸਤਲੁਜ ਵੱਲੋਂ ਲਾਏ ਗਏ ਆ। ਅਤੇ ਜਦੋਂ ਆਪਾਂ ਸਿੱਖਿਆ ਦੀ ਗੱਲ ਕਰਦੇ ਹਾਂ ਤਾਂ ਆਪਣੇ ਨਾਲ ਇੱਕ ਆਪਾਂ ਕਹਿ ਦਿੰਦੇ ਹਾਂ ਵਰਟੀਕਲ ਕਹਿ ਦਈਏ ਜਾਂ ਨਾਲ ਇੱਕ ਸਾਡੀ ਜਥੇਬੰਦੀ ਤਰੱਕੀ ਫਾਊਂਡੇਸ਼ਨ ਦੇ ਨਾਂ 'ਤੇ ਕੰਮ ਕਰ ਰਹੀ ਆ। ਅਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਅਸੀਂ ਇਹ ਮੰਨਦੇ ਹਾਂ ਵੀ ਜਿਹੜਾ ਆਉਣ ਵਾਲਾ ਸਮਾਂ ਹੈ, ਅੱਗੇ ਤਾਂ ਕਈ ਵਾਰ ਸਮਝਾਉਣਾ ਪੈਂਦਾ ਸੀ ਉਹ ਸਾਈਬਰ ਸਿਕਿਉਰਿਟੀ, ਆਰਟੀਫਿਸ਼ੀਅਲ ਇੰਟੈਲੀਜੈਂਸ, ਹੁਣ ਤਾਂ A I ਤੁਸੀਂ ਸਾਰੇ ਸੁਣਦੇ ਹੋਵੋਗੇ, ਉਹਦਾ ਸਮਾਂ ਹੈ।
ਤਾਂ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ, ਤਕਰੀਬਨ ਚਾਰ ਸੌ ਵਿਦਿਆਰਥੀ ਜਿਹੜਾ ਉਹ Engeenering ਕਰ ਰਿਹਾ ਤੇ ਉਹਨਾਂ ਨੂੰ ਨਾਲ A I ਦੇ ਕੋਰਸਸ ਕਰਾ ਰਹੇ ਜਾ ਰਹੇ ਆ। ਤਰੱਕੀ ਜਿਹੜੀ ਆਪਣੇ ਨਾਲ ਸੰਸਥਾ ਕੰਮ ਕਰ ਰਹੀ ਆ। ਤੇ ਮੈਂ ਇੱਥੇ ਵੀ ਇੱਕ ਬੇਨਤੀ ਕਰਦਾ ਵੀ ਕੋਈ ਬੱਚਾ ਨਾਨ ਮੈਡੀਕਲ ਚੋਂ ਜੇ ਪੜ੍ਹਨ ਦੇ ਵਿੱਚ ਹੁਸ਼ਿਆਰ ਆ ਤਾਂ ਉਹਨੂੰ ਆਪਾਂ ਗੁਰੂ ਨਾਨਕ ਦੇਵ Engeenering ਕਾਲਜ 'ਚ ਐਡਮਿਸ਼ਨ ਦਿਵਾਉਂਦੇ ਆ ਆਪਣੀ ਤਰੱਕੀ ਵੱਲੋਂ, ਸੰਸਥਾ ਵੱਲੋਂ, ਤੇ ਉਹ ਜੇ ਮਤਲਬ ਆਪਦਾ ਖਰਚਾ ਨਹੀਂ ਚੱਕ ਪਾ ਰਿਹਾ ਤਾਂ ਉਹਦੀ ਵਿੱਤੀ ਸਹਾਇਤਾ ਵੀ ਕਰੀ ਜਾਂਦੀ ਹੈ ਇੱਕ ਹਿਸਾਬ ਨਾਲ ਸਕੌਲਰਸ਼ਿੱਪ ਤਹਿਤ, ਤਾਂ ਕਿ ਉਹ ਉੱਥੇ ਵਧੀਆ ਐਜੂਕੇਸ਼ਨ ਲੈ ਸਕੇ ਤੇ ਨਾਲ ਹੀ ਉਹ ਉਹਨੂੰ ਜਿਹੜੇ ਇਹ ਕੋਰਸਸ ਕਰਾ ਰਹੇ ਆ ਵੀ ਆਉਣ ਵਾਲਾ ਸਮਾਂ ਜਦੋਂ ਆਵੇ ਤਾਂ ਸਾਡੇ ਬੱਚੇ ਜਿਹੜੇ ਆ ਉਹ ਦੁਨੀਆ ਦੇ ਹਾਣ ਦੇ ਹੋਣ। ਸੋ ਇੰਨੀਆਂ ਕੁ ਪ੍ਰਾਪਤੀਆਂ। ਇਸ ਤੋਂ ਇਲਾਵਾ ਇੱਕ ਆਪਾਂ ਹੁਣ ਜਿਹੜਾ ਇੱਕ ਮੁਹਿੰਮ ਸ਼ੁਰੂ ਸ਼ੁਰੂ ਕੀਤੀ ਹੈ ਪੰਥਕ ਪੜਾਅ ਦੇ ਹੇਠ, ਉਹ ਪਿਛਲੇ ਦਿਨੀ ਉਹ ਆਪਾਂ ਸਾਲ ਦੇ ਵਿੱਚ ਸਾਲ ਉਹ ਗੁਰਮਤਿ ਕੈਂਪ ਲਾਉਣ ਦਾ ਹੈ। ਪਿਛਲੇ ਦਿਨੀ ਸ਼ੁਰੂਆਤ ਕੀਤੀ ਸੀ, ਹਕੂਮਤ ਸਿੰਘ ਵਾਲਾ ਤੇ ਠੇਠਰ ਕਲਾਂ 'ਚ ਦੋ ਪੜਾਅ ਲਾਏ ਗਏ ਆ। ਉੱਥੇ ਦਸਤਾਰ ਕੈਂਪ ਤੇ ਨਾਲ ਹੀ ਬੱਚਿਆਂ ਨੂੰ ਆਪਣਾ ਗੱਤਕਾ ਦੀ ਸਿਖਲਾਈ ਤੇ ਸ਼ਾਮ ਨੂੰ ਕੁਛ ਮੁੱਦਿਆਂ ਲਈ ਡਾਕੂਮੈਂਟਰੀਜ਼ ਜਾਂ ਲੈਕਚਰਸ ਇਤਿਹਾਸ ਤੋਂ ਜੋੜਨ ਲਈ ਅਜੇਪਾਲ ਸਿੰਘ ਬਰਾੜ ਹੋਣੀ ਬਹੁਤ ਜਾਣਕਾਰ ਹੈ ਐਜੂਕੇਸ਼ਨ ਦੇ ਮਾਮਲੇ 'ਤੇ। ਇਵੇਂ ਹੀ ਡਾਕਟਰ ਸੁਖਪ੍ਰੀਤ ਸਿੰਘ ਉਗੋਕੇ ਹੋਣੀ ਇੱਕ ਦਿਨ ਆਏ ਸੀ, ਬਾਬਾ ਜੀ ਅਵਤਾਰ ਸਿੰਘ ਸਾਧਾਂ ਵਾਲੇ ਆਏ, ਤੇ ਉਹ ਵੀ ਬੜੀ, ਮੈਂ ਤੁਹਾਨੂੰ ਦੱਸਾਂ, ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ। ਤੇ ਉੱਥੇ ਮੈਨੂੰ ਇੱਕ ਚੀਜ਼ ਜੋ ਬੜੀ ਵਧੀਆ ਲੱਗੀ ਕਿ ਉੱਥੇ ਸਾਰੇ ਪਿੰਡ ਦੇ ਜਿੰਨੇ ਵੀ ਬੱਚੇ ਆਏ ਉਹ ਸਾਡੇ ਸਾਰੇ ਭਰਾਵਾਂ ਦੇ ਆਏ, ਕੰਮੀ ਭਰਾਵਾਂ ਦੇ ਵੀ ਆਏ, ਆਪਣੇ ਵੀ ਆਏ। ਜਿਹੜਾ ਉਹ ਆਪਣੇ 'ਚ ਪਾੜਾ ਅੱਜ ਬੀਜੇਪੀ ਪਾਉਣ ਚਾਹੁੰਦੀਆਂ, ਬਾਹਰਲੀਆਂ ਤਾਕਤਾਂ ਪਾਉਣਾ ਚਾਹੁੰਦੀਆਂ, ਉਹ ਉਹ ਉਪਰਾਲਾ ਮੈਨੂੰ ਲੱਗਦਾ ਵੀ ਉੱਧਰ ਵੀ ਆਪਾਂ ਨੂੰ ਮਦਦ ਕਰੂਗਾ। ਤੇ ਬੱਚਿਆਂ ਨੂੰ ਦਸਤਾਰਾਂ ਦਾ ਆਪਾਂ ਸਹਿਯੋਗ ਕਰ ਰਹੇ ਹਾਂ, ਬੱਚਿਆਂ ਕੋਲ ਨਹੀਂ ਹੁੰਦੀਆਂ। ਥੋੜ੍ਹਾ ਜਿਹਾ ਮੈਂ ਸ ਸਮਾਂ ਲੈ ਲਵਾਂ, ਥੋੜ੍ਹਾ ਜਿਹਾ ਜ਼ਿਆਦਾ ਲੈ ਰਿਹਾ, ਮੈਂ ਮਾਫੀ ਚਾਹੂੰਗਾ ਇਸ ਗੱਲ ਦੀ। ਸੋ ਉਹਦੇ ਵਿੱਚ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਲੱਗ ਕੇ ਅੱਗੇ ਕਰੀਏ। ਹੁਣ ਗੱਲ ਆ ਜਾਂਦੀ ਹੈ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਇੱਥੇ ਆਪਣੀ ਹਮੇਸ਼ਾ ਜਦੋਂ ਵਿਚਾਰ ਹੁੰਦੀ ਆ, ਉਹ ਇਹ ਹੁੰਦੀ ਆ ਵੀ ਆਪਾਂ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਆਪਾਂ ਇਲੈਕਸ਼ਨ ਲੜੀਏ, ਤੇ ਇਕੱਠੇ ਹੋਣ ਦਾ ਤਰੀਕਾਕਾਰ ਤੇ ਆ ਕੇ ਆਪਣੇ ਕੰਮ ਉਲਝ ਜਾਂਦਾ। ਸੋ ਸਾਡਾ ਇਹ ਮੰਨਣਾ ਹੈ ਕਿ ਇਕੱਠੇ ਹੋਣ ਲਈ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਤੁਹਾਡੇ ਟੀਚੇ ਕੀ ਆ, ਉਹ ਤੈਅ ਕਰੇ ਜਾਣ ਵੀ ਤੁਸੀਂ ਕਰਨਾ ਕੀ ਆ। ਤੇ ਟੀਚੇ ਕਿੱਥੋਂ ਨਿਕਲਣੇ ਆ? ਟੀਚੇ ਸਾਡੇ ਇਤਿਹਾਸ ਚੋਂ ਨਿਕਲਣੇ ਆ। ਭਾਈ ਕਾਹਨ ਸਿੰਘ ਨਾਭਾ ਦੀ ਗੁਰਦੁਆਰੇ ਦੀ ਡੈਫੀਨੇਸ਼ਨ ਆ ਵੀ ਗੁਰਦੁਆਰਾ ਕੀ ਆ, ਕਿਉਂਕਿ ਆਪਾਂ ਗੁਰਦੁਆਰਾ ਪ੍ਰਬੰਧ ਦੀ ਗੱਲ ਕਰਨੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨੀ ਆ, ਉੱਥੇ ਪ੍ਰਬੰਧ ਸੰਭਾਲਣ ਦੀ ਜ਼ਿੰਮੇਵਾਰੀ ਆਉਣੀ ਹੈ। ਤਾਂ ਉਹ ਉਹਨਾਂ ਦੀ ਡੈਫੀਨੇਸ਼ਨ ਤੇ ਆਪਾਂ ਖਰੇ ਉਤਰ ਜਾਈਏ। ਉਹ ਚ ਪੰਜ ਚੀਜ਼ਾਂ ਕਹਿੰਦੇ ਆ। ਸਭ ਤੋਂ ਪਹਿਲਾਂ ਤਾਂ ਉਹ ਅਧਿਆਤਮ ਦਾ ਕੇਂਦਰ ਆ, ਗੁਰਬਾਣੀ ਨਾਲ ਜੋੜਨਾ, ਇੱਕ ਓਮਕਾਰ ਦਾ ਨਾਮ ਲੈਣਾ, ਇੱਥੇ ਸੰਗਤ ਕਰਨੀ ਆ। ਉਦੋਂ ਅੱਗੇ ਉਹ ਆਉਂਦੇ ਆ ਵੀ ਉਹ ਇੱਕ ਭੁੱਖੇ ਲਈ ਸਥਾਨ ਆ, ਲੰਗਰ ਦਾ ਸਥਾਨ ਆ, ਉਹਨੂੰ ਭੁੱਖੇ ਦਾ ਢਿੱਡ ਭਰਨਾ। ਜਿਵੇਂ ਆਪਾਂ ਕਹਿੰਦੇ ਆ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਇੱਕ ਉਹ ਆ। ਉਦੋਂ ਬਾਅਦ ਆਂਹਦੇ ਆ ਵੀ ਉਹ ਇੱਕ ਸ਼ਫ਼ਾਖਾਨਾ, ਦਵਾਖਾਨਾ, ਉੱਥੋਂ ਆਪਾਂ ਨੂੰ ਇਲਾਜ ਵੀ ਦੇਣਾ ਪੈਣਾ ਸਾਡੀ ਸੰਸਥਾ ਨੂੰ। ਜਿਹੜੇ ਉਹਨਾਂ ਨੇ ਡੈਫੀਨੇਸ਼ਨ ਦਿੱਤੀਆਂ, ਉਸ ਪਾਸਿਓਂ ਆਪਾਂ ਉਣਤਾਈਆਂ 'ਚ ਰਹੇ ਹਾਂ, ਤਾਂਹੀਓ ਅੱਜ ਆਪਣੇ ਹਾਲਾਤ ਆ, ਆਪਾਂ ਨੇ ਸਾਡੇ ਚੋਂ ਸਿੱਖੀ ਚੋਂ ਸਾਡੇ ਬੰਦੇ ਦੂਰ ਹੋ ਰਹੇ ਆ। ਨਾਲ ਹੀ ਉਹ ਆਂਹਦੇ ਇੱਕ ਉਹ ਵਿੱਦਿਆ ਦਾ ਕੇਂਦਰ ਆ। ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਕਿੰਨੇ ਸਕੂਲ ਚੱਲ ਰਹੇ ਆ, ਕਿੰਨੇ ਆਪਣੀਆਂ ਸੰਸਥਾਵਾਂ ਹੈਗੀਆਂ, ਪਰ ਉਹਨਾਂ ਦਾ ਪ੍ਰਬੰਧ ਜਿਸ ਤਰੀਕੇ ਦਾ ਇਹ ਲੋਕ ਕਰ ਰਹੇ ਆ, ਉਹ ਨਿਖੇਧ ਪ੍ਰਬੰਧ ਆ, ਜਿਵੇਂ ਸਿਫਾਰਸ਼ੀ ਭਰਤੀ ਕੀਤੇ ਆ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਆਪਾਂ ਨੂੰ ਅੱਗੇ ਚੱਲਣਾ ਪਊਗਾ। ਤੇ ਇੱਕ ਗੱਲ ਜੋ ਮੈਂ ਇੱਥੇ ਸਮਝਦਾ, ਅਸੀਂ ਆਨੇ ਆ ਵੀ ਸੇਵਾ ਲੈਣੀ ਆ ਅਗਲੀ, ਤੇ ਮੈਂ ਤੁਹਾਨੂੰ ਬੜਾ ਸਪਸ਼ਟ ਕਹਿ ਦਿਆਂ, ਸੰਗਤ ਨੇ ਤੁਹਾਨੂੰ ਸੇਵਾ ਦੇ ਦੇਣੀ ਆ, ਮੈਂ ਭੁਲੇਖਾ ਨਾ ਜਿਓ ਵੀ ਸਾਨੂੰ ਸੇਵਾ ਨਹੀਂ ਮਿਲਣੀ, ਉਹਨਾਂ ਤੋਂ ਪਹਿਲਿਆਂ ਤੋਂ ਬਹੁਤ ਅੱਕੇ ਵੇ ਆ। ਤੇ ਹਾਲਾਤ ਸਾਡੀ ਕਿਤੇ ਇਹ ਨਾ ਹੋਵੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੋਈ ਹੈ, ਤੇ ਦਿਖਦਾ ਉੱਧਰ ਨੂੰ ਹੀ ਆ, ਕਿਉਂਕਿ ਅਸੀਂ ਸਿਰਫ ਸਾਡਾ ਟੀਚਾ ਉੱਥੋਂ ਕੁ ਤੱਕ ਸੀਮਤ ਰਹਿ ਰਿਹਾ ਵੀ ਆਪਾਂ ਇਕੱਠੇ ਹੋ ਕੇ ਇਲੈਕਸ਼ਨ ਲੜਨਾ, ਦੋਵਾਂ ਨਾਲ ਇੱਕ ਨਹੀਂ ਲੜਾਉਣਾ, ਇੱਕ ਨਾਲ ਚਾਰ ਨਹੀਂ ਲੜਾਉਣੇ, ਗਾਂਹ ਕੀ ਕਰਨਾ। ਤੇ ਮੈਂ ਇੱਕ ਗੱਲ ਇੱਥੋਂ ਬੜੀ ਸਪਸ਼ਟ ਨਾਲ ਕਹਿ ਰਿਹਾ, ਮੈਨੂੰ ਤਾਂ ਚਿੰਤਾ ਰਹਿੰਦੀ ਹੈ, ਮੈਂ ਤਾਂ ਸੋਚਦਾ ਕਈ ਵਾਰ ਨੀਂਦ ਨਹੀਂ ਆਉਂਦੀ ਵੀ ਸੰਗਤ ਨੇ ਤਾਂ ਸੇਵਾ ਦੇ ਦੇਣੀ ਆ ਆਪਾਂ ਨੂੰ ਜਿਹੜੇ ਤੁਰੇ ਫਿਰਦੇ ਆ, ਤੇ ਉਹ ਆਮ ਪਾਰਟੀ ਵਾਲੇ ਤਾਂ ਤਾਂ ਬਚ ਗਏ, ਉਹਨਾਂ ਕੋਲ ਸਰਕਾਰੀ ਬਾਡੀਗਾਰਡ ਆ, ਤੇ ਆਪਣੇ ਸੰਗਤ ਨੇ ਜੁੱਤੀਆਂ ਵੀ ਮਾਰਨੀਆਂ ਬਾਅਦ 'ਚ। ਇਹ ਗੱਲ ਭੁੱਲ ਜਾਓ ਵੀ ਨਹੀਂ ਵੱਜਣਗੀਆਂ। ਸੋ ਦੋਨੇ ਚੀਜ਼ਾਂ ਨੂੰ ਅੱਗੇ ਲੈ ਕੇ ਚੱਲੀਏ, ਆਪਾਂ ਟੀਚੇ ਤੈਅ ਕਰੀਏ ਵੀ ਆਪਾਂ ਕਰਨਾ ਕੀ ਆ ਅੱਗੇ। ਆਪਾਂ ਨੂੰ ਪਤਾ ਹੋਵੇ ਵੀ ਸੰਗਤ ਨੇ ਸੇਵਾ ਦੇਤੀ ਆ, ਸਾਡਾ ਸ਼੍ਰੋਮਣੀ ਕਮੇਟੀ ਦਾ ਕਿੰਨਾ ਕੁ ਬਜਟ ਆ, ਉਹ ਬਜਟ ਨੂੰ ਆਪਾਂ ਕਿਵੇਂ ਸੁਧਾਰਨਾ। ਸਾਡੇ ਜਿਹੜੇ ਹਸਪਤਾਲ ਚੱਲ ਰਹੇ ਆ, ਗੁਰੂ ਰਾਮਦਾਸ ਮੈਡੀਕਲ ਚੱਲ ਰਿਹਾ, ਉਹਨੂੰ ਆਪਾਂ ਕਿਵੇਂ ਸੁਧਾਰਾਂਗੇ, ਕੀ ਕੁਛ ਕਰਨ ਦੀ ਲੋੜ ਆ ਕਿ ਉਹ ਇਲਾਜ ਬਿਹਤਰ ਕਰ ਸਕੇ। ਸਾਡੇ ਕੋਲੇ ਅੱਸੀ ਸਕੂਲ ਆ ਤੇ ਕਿੰਨੇ ਕਾਲਜ ਆ, ਉਹਦਾ ਰੋਡ ਮੈਪ ਕੀ ਆ, ਕਿਹੜੀ ਐਜੂਕੇਸ਼ਨ ਲੈ ਕੇ ਜਾਣੀ ਹੈ, ਕਿੱਧਰ ਨੂੰ ਜਾਣਾ, ਕਿਉਂ ਫੇਲ ਹੋਏ ਆ, ਉਹ ਸਾਰੀਆਂ ਗੱਲਾਂ ਵੀ ਸਾਨੂੰ ਵਿਚਾਰਨ ਦੀ ਲੋੜ ਆ। ਇਹਦੇ ਨਾਲ ਹੀ ਬਹੁਤ ਚੰਗਾ ਉਪਰਾਲਾ ਡਾਕਟਰ ਸਾਹਿਬ ਹੋਣਾਂ ਦਾ, ਜਿਹੜੇ ਇਹ ਲੱਗੇ ਆ, ਸਾਰਿਆਂ ਨੂੰ ਇਕੱਠੇ ਕਰ ਰਹੇ ਆ ਤੇ ਵਿਚਾਰਾਂ ਲੈ ਰਹੇ ਆ। ਮੇਰਾ ਇਹੀ ਵਿਚਾਰ ਆ ਵੀ ਇਹਨੂੰ ਆਪਾਂ ਹੋਰ ਅੱਗੇ ਤੋਰੀਏ, ਜਿੱਥੇ ਜਿੱਥੇ ਸਾਡੀ ਸੇਵਾ ਲਾਉਣਗੇ ਅਸੀਂ ਹਾਜ਼ਰ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।